ਅੱਜ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਹੈ ਕਿ ਭੇਜੀ ਗਈ ਹੈ, ਜਿਸ ਬਾਬਤ ਜਿਹੜਾ ਜਿਸ ਨੂੰ ਜਿਹੜਾ ਹੈ ਕਿ ਰਵਾਨਾ ਜਿਹੜਾ ਕੀਤਾ ਗਿਆ ਹੈ ਮੋਗਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਵੱਲੋਂ। ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਜਿਹੜੀ ਹੈ ਸਮ- ਅ, ਰਾਹਤ ਸਮੱਗਰੀ ਭੇਜੀ ਗਈ ਹੈ ਔਰ ਇਸ ਬਾਬਤ ਵਧੇਰੀ ਗੱਲਬਾਤ ਕਰਦੇ ਹਾਂ ਡਾਕਟਰ ਅਮਨਦੀਪ ਕੌਰ ਦੇ ਨਾਲ। ਜਾ ਰਹੀ ਹੈ।
ਅੱਜ ਸੁਲਤਾਨਪੁਰ ਲੋਧੀ ਤੋਂ ਸਟਾਰਟ ਕਰ ਰਹੇ ਹਾਂ ਜੀ, ਔਰ ਕੱਲ੍ਹ ਤੋਂ ਜਿਹੜੇ ਬਾਕੀ ਦੇ ਜਿਹੜੇ ਛੇ ਜ਼ਿਲ੍ਹੇ ਹੈਗੇ ਆ, ਉੱਥੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਕੈਂਪ ਲਗਾਏ ਜਾਣਗੇ।
ਮੈਮ, ਰਾ- ਅ, ਹੋਰ ਮੈਮ ਰਾਹਤ ਕਾਰਜਾਂ ਲਈ ਕੀ ਕੀ ਮਹਿਲਾ ਵਿੰਗ ਵੱਲੋਂ ਇਨੀਸ਼ੀਏਟਿਵ ਲਿਆ ਜਾ ਰਿਹਾ ਹੈ?
ਸਾਡੀ ਮਹਿਲਾ ਵਿੰਗ ਵੱਲੋਂ ਜੀ ਅਸੀਂ ਅ, ਅ, ਰਾਸ਼ਨ ਦਾ ਸਮਾਨ, ਪੀਣ ਵਾਲਾ ਪਾਣੀ ਔਰ ਉਹਨਾਂ ਦੀ ਪਰਸਨਲ ਹਾਈਜੀਨ ਨੂੰ ਮੁੱਖ ਰੱਖਦੇ ਹੋਏ ਉਹ ਸਾਰਾ ਸਮਾਨ ਔਰ ਮੈਡੀਕਲ ਸੇਵਾਵਾਂ ਜਿਹੜੀਆਂ ਉਹ ਇਹਨਾਂ ਇਹਨਾਂ ਨੂੰ ਸਾਰੇ ਆਪਣੀਆਂ ਭੈਣਾਂ ਨੂੰ ਦੇਵਾਂਗੇ।
ਔਰ ਮੈਮ ਜਿਹੜੀ ਅ, ਬੇਜ਼ਬਾਨ ਜਾਨਵਰ ਵੀ ਨੇ ਉਸ ਦੇ ਵਿੱਚ ਉਹਨਾਂ ਵਾਸਤੇ?
ਉਹ ਸਾਡੀ ਜੀ ਮੇਨ ਵਿੰਗ ਵੱਲੋਂ ਜਿਹੜਾ ਹੈਗਾ ਉਹਨਾਂ ਵੱਲੋਂ ਇੰਤਜ਼ਾਮ ਕੀਤਾ ਜਾ ਰਿਹਾ, ਤੂੜੀ ਔਰ ਚਾਰੇ ਦਾ ਜਿਹੜਾ ਹੈਗਾ ਉਹ ਇੰਤਜ਼ਾਮ ਉਹਨਾਂ ਵੱਲੋਂ ਕੀਤਾ ਜਾਏਗਾ।
ਜੀ ਮੈਮ, ਅੱਜ ਮੈਮ ਕਿੰਨੀ ਕੁ ਰਾਹਤ ਸਮੱਗਰੀ ਭੇਜੀ ਗਈ ਹੈ ਔਰ ਉਹ ਕਿੱਥੇ ਕਿੱਥੇ ਜਾਏਗੀ?
ਅਸੀਂ ਅੱਜ ਸੁਲਤਾਨਪੁਰ ਲੋਧੀ ਜਾ ਰਹੇ ਹਾਂ ਜੀ। ਅੱਜ ਸਾਡੇ ਨਾਲ ਟਰੱਕ ਹੈਗੇ ਆ, ਉਹਦੇ ਵਿੱਚ ਅਸੀਂ ਸਾਰਾ ਜਿਹੜਾ ਹੈਗਾ ਉਹ ਡਿਸਟਰੀਬਿਊਟ ਕਰਕੇ ਆਵਾਂਗੇ ਔਰ ਬਾਕੀ ਜਿਹੜੀ ਹੋਰ ਰਿਕੁਆਇਰਮੈਂਟ ਹੋਏਗੀ ਸਾਰੀ ਪੂਰੀ ਕੀਤੀ ਜਾਏਗੀ। ਕੱਲ੍ਹ ਤੋਂ ਬਾਕੀ ਦੇ ਛੇ ਜ਼ਿਲ੍ਹੇ ਹੈਗੇ ਆ, ਉੱਥੇ ਸਾਰਿਆਂ 'ਚ ਇਹ ਸਮਾਨ ਪਹੁੰਚਾਇਆ ਜਾਏਗਾ।
ਤੇ ਰਾਹਤ ਸਮੱਗਰੀ ਦੇ ਵਿੱਚ ਕੀ ਕੀ ਅੱਜ ਮੈਮ ਭੇਜਿਆ ਜਾ ਰਿਹਾ?
ਰਾਸ਼ਨ ਹੈ ਜੀ, ਪੀਣ ਵਾਲਾ ਪਾਣੀ ਹੈ, ਪਰਸਨਲ ਹਾਈਜੀਨ ਨੂੰ ਦੇਖਦੇ ਹੋਏ ਸੈਨੀਟਰੀ ਪੈਡਸ ਵਗੈਰਾ ਹੈਗੇ ਆ ਔਰ ਮੈਡੀਸਿਨ।
ਠੀਕ ਹੈ ਮੈਮ, ਤੇ ਮੈਮ ਹੋਰ ਲੋਕਾਂ ਵਾਸਤੇ ਤੁਹਾਡੇ ਵੱਲੋਂ ਮਹਿਲਾ ਵਿੰਗ ਵੱਲੋਂ ਕੀ ਸੁਝਾਅ?
ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ ਜੀ ਕਿ ਸਾਡੇ ਆਮ ਆਦਮੀ ਪਾਰਟੀ ਦੀ ਇੱਕ ਇੱਕ ਮਹਿਲਾ, ਅ, ਸਾਡੇ ਵਲੰਟੀਅਰਸ ਤੁਹਾਡੇ ਨਾਲ ਖੜ੍ਹੇ ਆ, ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਆਪਣੀ ਭੈਣਾਂ ਭੈਣਾਂ ਦੇ ਚੁੱਲ੍ਹਿਆਂ ਤੋਂ ਲੈ ਕੇ ਉਹਨਾਂ ਦੇ ਰਸੋਈ ਤੱਕ ਦਾ ਸਮਾਨ ਜਿਹੜਾ ਹੈਗਾ ਉਹਨਾਂ ਨੂੰ ਉਪਲਬਧ ਕਰਾਵਾਂਗੇ ਔਰ ਤੁਹਾਨੂੰ ਕੋਈ ਵੀ ਦਿੱਕਤ ਹੈ, ਇਸ ਤੋਂ ਇਲਾਵਾ ਵੀ ਅਸੀਂ ਸ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਇੱਕ ਭੈਣ ਨੂੰ ਜਿਹੜਾ ਸੰਪਰਕ ਕਰੀਏ। ਅਗਰ ਫਿਰ ਵੀ ਤੁਹਾਨੂੰ ਕੋਈ ਲੱਗਦਾ, ਅਸੀਂ ਜਿਹੜੇ ਆਪਣੇ ਇੱਥੇ ਜਲੰਧਰ ਦੇ ਵਿਖੇ ਸਥਾਪਿਤ ਕੀਤਾ ਕੰਟਰੋਲ ਰੂਮ, ਉਸ ਦਾ ਨੰਬਰ ਸ਼ੇਅਰ ਕਰ ਦਿੱਤਾ ਗਿਆ ਸਾਰਿਆਂ ਨਾਲ, ਸਾਨੂੰ ਕਾਲ ਕਰੋ। ਔਰ ਵੈਸੇ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇੱਕ ਇੱਕ ਘਰ ਤੱਕ ਆਪਣੀ ਪਹੁੰਚ ਬਣਾਈਏ।
ਓਕੇ ਮੈਮ, ਇਸ ਦੇ ਉੱਤੇ ਜਿਹੜੇ ਕਿ ਕੁਝ ਜਿਹੜੇ ਸਿਆਸੀ ਸਿਆਸਤਦਾਨ ਨੇ ਉਹ ਸਿਆਸਤ ਵੀ ਕਰ ਰਹੇ ਨੇ, ਜਿੱਦਾਂ ਕਿ ਕੱਲ੍ਹ ਦਾ ਇਨਸੀਡੈਂਟ ਜਿਹੜਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਔਰ ਇੰਦਰ ਰਾਣਾ ਦਾ ਜਿਹੜਾ ਦੇਖਣ ਨੂੰ ਮਿਲਿਆ।
ਦੇਖੋ ਜੀ, ਸਾਡੇ ਅਸੀਂ ਤਾਂ ਸਿੱਧੇ ਸਾਦੇ ਜਿਹੇ ਬੰਦੇ ਹਾਂ ਸਾਰੇ ਔਰ ਸਾਨੂੰ ਡਰਾਮੇ ਤਾਂ ਕਰਨੇ ਆਉਂਦੇ ਨਹੀਂ, ਅਸੀਂ ਤਾਂ ਮਦਦ ਦੇ ਲਈ ਆਏ ਹਾਂ ਔਰ ਸਾਡਾ ਫਰਜ਼ ਬਣਦਾ ਕਿ ਸਾਨੂੰ ਪੰਜਾਬੀਆਂ ਨੇ, ਅਸੀਂ ਪਹਿਲਾਂ ਪੰਜਾਬੀ ਹਾਂ ਅਤੇ ਪੰਜਾਬੀ ਹਰ ਥਾਂ 'ਤੇ ਪਹੁੰਚ ਜਾਂਦੇ ਆ, ਚਾਹੇ ਵਰਲਡ ਦੇ ਵਿੱਚ ਕਿਤੇ ਵੀ ਪ੍ਰੋਬਲਮ ਹੋਵੇ ਤਾਂ ਸਾਡੇ Punjab ਦੇ ਵਿੱਚ ਆਈਏ। ਔਰ ਮਹਿਲਾ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਸਾਡੀਆਂ ਭੈਣਾਂ ਦਾ ਵੀ ਫਰਜ਼ ਬਣਦਾ ਸਾਰੀਆਂ ਦਾ ਕਿ ਇੱਕ ਇੱਕ ਭੈਣ ਤੱਕ ਅਸੀਂ ਜਿਹੜਾ ਹੈਗਾ ਪਹੁੰਚੀਏ, ਉਹਨਾਂ ਦੀ ਮਦਦ ਕਰੀਏ।
ਔਰ ਵਾਕਈ ਅਸੀਂ ਤਾਂ ਸੇਵਾ ਕਰਨ ਦੇ ਲਈ ਆਏ ਹਾਂ ਜੀ। ਇਹ ਇਹਦੇ ਵਿੱਚ ਕੋਈ ਵੀ ਪੋਲਿਟਿਕਸ ਜਿਹੜੀ ਹੈਗੀ ਆ, ਉਹ ਨਹੀਂ ਸਾਡੇ ਵੱਲੋਂ ਨਹੀਂ ਖੇਡੀ ਜਾਏਗੀ। ਬਾਕੀ ਅ, ਉਹ ਵੱਡੇ ਲੀਡਰ ਹੈਗੇ ਆ, ਉਹ ਜੋ ਕਰ ਰਹੇ ਆ, ਉਹਨਾਂ ਦੀ ਪਾਰਟੀ ਜੋ ਕਰ ਰਹੀ ਹੈ, ਸੋ ਉਹਦਾ ਜਵਾਬ ਉਹ ਹੀ ਦੇਣਗੇ।
ਕੱਲ੍ਹ ਮੈਮ ਜਿਹੜੇ ਬਾਕੀ ਦੇ ਛੇ ਜ਼ਿਲ੍ਹੇ ਨੇ, ਉਹਨਾਂ ਦੀ ਸਮੱਗਰੀ ਕਿ- ਕਿੱਥੋਂ ਅ, ਰਵਾਨਾ ਕੀਤੀ?
ਕੱਲ੍ਹ ਨੂੰ ਕੱਲ੍ਹ ਨੂੰ ਜੀ ਸਾਰਿਆਂ ਦੀ ਜਿਹੜੀ ਹੈਗੀ ਆ, ਬਾਕੀ ਦੇ ਛੇ ਜ਼ਿਲ੍ਹੇ ਆ, ਉਹਨਾਂ ਦੇ ਹੈੱਡਕੁਆਟਰ ਤੋਂ ਹੀ, ਜ਼ਿਲ੍ਹਿਆਂ ਤੋਂ ਜ- ਅ, ਇਹ ਕੈਂਪ ਲਗਾਏ ਜਾਣਗੇ। ਉੱਥੋਂ ਹੀ ਜਿਹੜੀ ਇਹ ਟਰੱਕਸ ਜਿਹੜੇ ਰਾਸ਼ਨ ਦੇ ਉੱਥੋਂ ਹੀ ਚੱਲਣਗੇ ਸਾਰੇ। ਔਰ ਅੱਜ ਸਾਰੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਸੁਲਤਾਨਪੁਰ ਲੋਧੀ ਅਸੀਂ ਕੁਝ ਲੋਕ ਪਹੁੰਚੇ ਆ ਔਰ ਬਾਕੀ ਸਾਡੇ ਬਠਿੰਡਾ ਵਾਲੀ ਸਾਈਡ ਜਿਹੜੀਆਂ ਭੈਣਾਂ ਨੇ ਉੱਥੇ ਲੱਗੀਆਂ ਹੋਈਆਂ ਨੇ। ਕੱਲ੍ਹ ਨੂੰ ਇਹ ਛੇ ਦੇ ਛੇ ਜ਼ਿਲ੍ਹੇ ਜਿਹੜੇ ਹੈਗੇ ਆ, ਅਸੀਂ ਕਵਰ ਕਰਾਂਗੇ।
ਸੋ ਇਹ ਸਨ ਡਾਕਟਰ ਅਮਨਦੀਪ ਕੌਰ, ਆਮ ਆਦਮੀ ਪਾਰਟੀ ਮਹਿਲਾ ਵਿੰਗ ਦੇ ਪ੍ਰਧਾਨ ਤੇ ਮੋਗੇ ਤੋਂ ਵਿਧਾਇਕਾ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਜਿਹੜਾ ਹੈ ਕਿ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਹੜਾ ਹੈ ਕਿ ਅੱਜ ਦੀ ਰਾਹਤ ਸਮੱਗਰੀ ਭੇਜੀ ਗਈ ਹੈ ਔਰ ਕੱਲ੍ਹ ਨੂੰ ਜਿਹੜਾ ਹੈ ਕਿ ਬਾਕੀ ਦੇ ਜਿਹੜੇ ਛੇ ਜ਼ਿਲ੍ਹੇ ਨੇ, ਉਹਨਾਂ ਦੇ ਹੈੱਡਕੁਆਟਰਾਂ ਤੋਂ ਉਹਨਾਂ ਦੇ ਅ, ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਰਾਹਤ ਸਮਾ ਹੜ੍ਹ ਰਾਹਤ ਸਮੱਗਰੀ ਰਵਾਨਾ ਕੀਤੀ ਜਾਵੇਗੀ। ਔਰ ਅਸੀਂ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਔਰ ਮਹਿਲਾ ਵਿੰਗ ਦੀ ਇੱਕ ਇੱਕ ਵਰਕਰ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ, ਕਾਂਗਰਸੀਆਂ ਦੀ ਤਰ੍ਹਾਂ ਅਸੀਂ ਲੋਕ ਦਿਖਾਵਾ ਨਹੀਂ ਕਰ ਰਹੇ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਅ, ਜਿਹੜੀ ਮਹਿਲਾ ਵਿੰਗ ਦੀ ਰਾਹਤ ਸਮੱਗਰੀ ਹੈ, ਲੋੜਵੰਦ ਲੋਕਾਂ ਤੱਕ ਪਹੁੰਚਦੀ ਹੈ ਜਾਂ ਨਹੀਂ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, Jalandhar.